ਅਨੀ ਪਾਰਟੀ ਦੇ ਕੰਮ ਸਰ ਕਿਆ ਕਰਨਾ ਚਾਹਾਂਗੇ ਕਿ ਪਾਰਟੀ ਨੇ ਤੁਹਾਨੂੰ ਮੌਕਾ ਦਿਆ ਹੈ ਥੋੜਾ ਜਿਹਾ ਦੇਖੋ ਹਿੰਦੀ ਜੀ ਹਾਂ ਜੀ ਨੀ ਕੀ ਕਰਾ ਜਾਂਦੇ ਹੋ ਇੰਟਰਵਿਊ ਬੋਲ ਦੋ ਪੰਜਾਬੀ ਬੋਲ ਦੋ ਦੇਖੋ ਮਾਲਕ ਦੇ ਹੱਥ ਪੜਿਆ ਆਂ ਯਾਨੀ ਮਾਲਕ ਨੇ ਸੱਚੇ ਪਾਤਸ਼ਾਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਨੇ ਔਰ ਬਾਲਾ ਜੀ ਮਹਾਰਾਜ ਨੇ ਜਿਹਦੀ ਡਿਊਟੀ ਲਾਉਣੀ ਆ ਉਹਦੀ ਲਈ ਆ ਪਾਰਟੀ ਨੇ ਮੇਰੇ ਤੇ ਭਰੋਸਾ ਰੱਖਿਆ ਸਰਦਾਰ ਭਗਵਾਨ ਸਿੰਘ ਮਾਨ ਸਾਡੇ ਸੁਪਰੀਮੋ ਅਰਵਿੰਦ ਕੇਜੀਵਾਲ ਜੀ ਔਰ ਡਾਕਟਰ ਸੰਦੀਪ ਪਾਟਕ ਨੇ ਮੇਰੇ ਤੇ ਭਰੋਸਾ ਰੱਖ ਕੇ ਇਹ ਮੈਨੂੰ ਮਾਨ ਔਰ ਸੇਵਾਦਾਰ ਬਣਾਇਆ ਵਾ ਉਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਮਜਬੂਤੀ ਨਾਲ ਲੋਕਾਂ ਦੇ ਵਿੱਚ ਜਾ ਕੇ ਲੋਕ ਸੇਵਾ ਕਰਾਂਗੇ ਸਰ ਕੰਪੀਟੀਸ਼ਨ ਕਿਸ ਦਿਨ ਮੰਨਦੇ ਹੋ ਜਿਸ ਤਰ੍ਹਾਂ ਮੇਰੇ ਬਿੱਟੂ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੁੰਦਾ ਆਪਣੇ ਆਪਣੇ ਕੰਮ ਦਿਖਾਉਣੇ ਆ ਬਿੱਟੂ ਜੀ ਨੂੰ ਪਹਿਲਾਂ ਲੋਕਾਂ ਨੇ 10 ਸਾਲ ਦੇਖ ਲਿਆ ਹੋਇਆ ਉਹਦੇ ਲਈ ਕਾਂਗਰਸੀਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਸੀ ਉਹਨੇ ਪੌਣੇ 5 ਸਾਲ ਕਿਸੇ ਦਾ ਫੋਨ ਨਹੀਂ ਚੱਕਿਆ ਸਿਰਫ ਜਦੋਂ ਵੋਟਾਂ ਹੁੰਦੀਆਂ ਉਦੋਂ ਹੀ ਆਉਂਦਾ ਉਹ ਲੁਧਿਆਣੇ ਔਰ ਅੱਜ ਲੋਕ ਜਾਣਦੇ ਆ ਤਾਂ ਹੀ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਏ ਆ ਬਿੱਟੂ ਨੂੰ ਜਾਣਦੇ ਆ ਔਰ ਮੇਰੇ ਕੰਮਾਂ ਨੂੰ ਵੀ ਲੋਕ ਜਾਣਦੇ ਆ ਮੈਂ 2 ਸਾਲਾਂ ਚ ਲੋਕ ਸੇਵਾ ਕੀਤੀ ਆ ਲੁਧਿਆਣੇ ਦੇ ਸ਼ਹਿਰ ਦੇ ਤਾਂ ਲੱਗਦਾ ਹਲਕਾ ਸੈਂਟਰ ਕੰਮਾਂ ਨੂੰ ਦੇਖ ਕੇ ਜਿਹੜਾ ਮੌਕਾ ਆ ਕੰਮਾਂ ਨੂੰ ਦੇਖ ਕੇ ਸਰਦਾਰ ਭਗਵਾਨ ਸਿੰਘ ਮਾਨ ਦੀ ਜਿਹੜੀ ਆਕਾ ਉਹ ਬੜੀ 파ਰਖੂ ਆਕਾ ਸਾਡੇ ਸੁਪਰੀਮੋ ਅਰਬਿੰਦ ਕੇਧਿਵਾਲ ਡਾਕਟਰ ਸੰਦੀਪ ਪਾਠਕ ਇਹਨਾਂ ਤਿੰਨਾਂ ਦੀ ਅੱਖ ਦੇ ਨੇ ਮੈਨੂੰ ਦੇਖ ਕੇ ਇੱਥੇ ਦਾ ਸੇਵਾਦਾਰ ਬਣਾਇਆ ਉਹਨਾਂ ਦੀ ਸੇਵਾ ਡਟ ਕੇ ਕਰਾਂਗੇ ਲੁਧਿਆਣਾ ਵਾਸੀਆਂ ਦੀ ਤਾਂ ਕਿ ਲੁਧਿਆਣਾ ਇੱਕ ਹੱਬ ਆ ਇੰਡਸਟਰੀ ਦਾ ਲੁਧਿਆਣੇ ਨੂੰ ਅੱਗੇ ਲੈ ਕੇ ਜਾਵਾਂਗੇ ਪੰਜਾਬ ਆਪਣੇ ਆਪ ਅੱਗੇ ਜਾਊਗਾ ਤਾਂ ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੀਏ ਜਿਹੜੇ ਮੁੱਦੇ ਜਿਹੜੇ ਜਿਸ ਤਰ੍ਹਾਂ ਹਸਪੀਟਲ ਸਿਰਫ ਇੱਕ ਤੁਸੀਂ ਵੀ ਆਵਾਜ਼ ਚੱਕੀ ਸੀ ਕਿ ਹਸਪੀਟਲ ਜਿਹੜਾ ਵਸਦਾ ਤਾਲ ਦੇਖੋ ਸਭ ਨਾਲੋਂ ਪਹਿਲਾਂ ਮੈਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀਗਾ ਉਦੋਂ ਮੈਂ ਹਸਪੀਟਲ ਦੀ ਕੀਤੀ ਸੀਗੀ ਮੰਗ ਪਰ ਹੁਣ ਮੈਨੂੰ ਲੱਗਦਾ ਮਾਲਕ ਨੇ ਜਲਦੀ ਪੂਰੀ ਕਰਨੀ ਹੈ ਜਿਹੜੀ ਆ ਸੇਵਾ ਲੱਗੀ ਮੈਨੂੰ